ਸਰ, ਉਹ ਜ਼ਮੀਨ ਟਹਿ ਗਈ ਆ, ਮੋਟਰਾਂ ਵਿੱਚ ਸਾਡੀਆਂ ਚੱਲੀਆਂ। ਸਰ, ਪਿੱਛੇ ਹੋ, ਪਿੱਛੇ।
ਓ ਹੈਲੋ। ਇਹ ਮੱਛੀਆਂ ਫੜਨ ਵਾਲਾ। ਛੋਟਾ ਹੀ ਪਾਣੀ ਇੱਥੇ ਦਾ।
ਮੱਛੀ ਫੜਨ ਡਿਆ ਤਾਂ ਸਰ।
ਮੱਛੀ ਵਾਲੇ 10 ਮਿੰਟ ਠਹਿਰ ਤੇ ਫੜ ਲੈਂਦਾ।
ਨਹੀਂ, ਨਹੀਂ, ਪਤਾ ਲੱਗੇ ਵੀ ਠੀਕ ਆ, ਮੱਛੀ ਫੜ ਰਹੇ ਆ, ਮਜਬੂਰੀ।
ਹਾਂ, ਗੁਜ਼ਾਰਾ ਤਾਂ ਕਰਨਾ ਹੀ ਹੈ।
ਸਾਰਾ ਏਰੀਆ ਡੁੱਬ ਗਿਆ ਵਾ।
ਹਾਂਜੀ, ਸਾਰਾ ਏਰੀਆ।
ਦਰਿਆ ਸਰ ਜੀ ਇੱਥੇ ਆ ਗਿਆ ਬਸ, ਤਕਰੀਬਨ ਕੁਛ ਉਹ ਲੈ ਯਾਰ, ਪਰਲੀ ਸਾਈਡ ਤੇ ਦਰਿਆ ਵਗਣ ਡਿਆ।
10 ਕਿੱਲੇ।
10 ਕਿੱਲੇ ਰਹਿ ਗਿਆ ਜ਼ਮੀਨ ਇਧਰੋਂ ਸਰ। ਮੋਟਰ ਵਿੱਚ ਚੱਲੀ ਹੈ, ਟਰਾਂਸਫਾਰਮਰ ਮੌਕੇ ਤੇ ਇੱਥੋਂ ਦਿਖਦਾ ਸਾਰਾ।
ਬੰਦੇ ਖੋਲ੍ਹਣ ਡਏ ਵਿੱਚ, ਇੰਜਣ ਚਲੇ ਗਏ, ਬਹੁਤ ਕੁਛ।
ਹੁਣ ਸਰਕਾਰ ਨੇ ਭੇਜਿਆ ਕੁਛ?
ਹਾਂਜੀ।
ਸਰਕਾਰੀ ਬੰਦੇ ਆਏ ਕੋਈ?
ਕੋਈ ਨਹੀਂ ਸਰ, ਤੁਹਾਡੇ ਤੋਂ ਸਿਵਾ ਕੋਈ
ਤੁਹਾਡੇ ਤੋਂ ਸਿਵਾ ਕੋਈ ਪ੍ਰਸ਼ਾਸਨ ਅਧਿਕਾਰੀ ਕੋਈ ਨਹੀਂ ਪਹੁੰਚਿਆ ਹਜੇ।
ਕੋਈ ਅਧਿਕਾਰੀ ਨਹੀਂ ਆਇਆ?
ਨਹੀਂ ਜੀ, ਨਾ ਜੀ।
ਇੱਕ ਵੀ ਨਹੀਂ ਆਇਆ। ਪਹਿਲਾਂ ਬੰਨ੍ਹ ਤੇ ਮਿੱਟੀ ਪਾਉਂਦੇ ਸੀ, ਉਹ ਵੀ ਟਰਾਲੀ ਟਰਾਲੀ ਪਾ ਕੇ ਤੇ ਉਹ ਵੀ ਨਿਕਲ ਗਏ, ਪਤਾ ਨਹੀਂ।
ਚੰਨੀ ਸਾਹਿਬ, ਇੱਥੇ ਕਰੋ, ਇੱਥੇ।
ਸਾਰਾ ਇੱਧਰ ਆ।
ਇੱਧਰ ਕੁਛ ਨਹੀਂ ਆਉਂਦਾ।
ਇੱਥੇ ਸਰ ਪੱਕਾ ਹੀ ਹੈ, ਪਿੱਛੇ ਨਹੀਂ ਕੋਈ।
ਕਿਤੇ ਨਹੀਂ ਜਾਂਦੇ, ਫਿਕਰ ਨਾ ਕਰੋ।
ਐਡਾ ਵੱਡਾ ਡਾਇਰੈਕਟਰ ਸਾਹਿਬ ਸਾਡੇ ਖੜ੍ਹੇ ਆ।
ਲੈ, ਕਿੱਦਾਂ ਸਰਪੰਚਾ, ਕੀ ਹਾਲ ਹੈ?
ਇਹ ਵੀਰੇ, ਕਿੰਨੀ ਕੁ ਏਕੜ ਜ਼ਮੀਨ ਹੋਣੀ ਜਿਹੜੀ
ਸਰ, 5000 ਏਕੜ ਆ ਜੋ ਧੱਕਾ ਬਸਤੀ ਇੱਧਰ ਪੈ ਗਈ ਹੈ। ਉਹ ਤੋਂ ਉੱਪਰ ਆ ਜੋ ਸ਼ਾਹਕੋਟ ਤੱਕ ਆ, ਤਕਰੀਬਨ 10,000 ਦੇ ਏਕੜ। ਇਹਦੇ ਵਿੱਚ ਹੁਣ ਇਹ ਵੀ ਹੋਣਾ ਸਰ, ਲੋਕਾਂ ਦੀ ਜਿਹਦੀ ਜ਼ਮੀਨ ਡੁੱਬੀ ਆ, ਉਹ ਮੁਆਵਜ਼ੇ ਤੋਂ ਰਹਿ ਜਾਣੇ ਆ, ਤੇ ਜਿਹੜੇ ਘੱਟ ਡੁੱਬੇ ਆ, ਉਹ ਰਹਿ ਜਾਣੇ, ਜਿਹਨੂੰ ਨਹੀਂ ਡੁੱਬੇ ਉਹ ਲੈ ਜਾਣੇ।
ਧਿਆਨ ਨਾਲ, ਧਿਆਨ ਨਾਲ, ਖਿਆਲ ਨਾਲ, ਖਿਆਲ ਨਾਲ।
ਗਾੜੀ ਗਿੱਲਾ ਯਾਰ।
ਆ ਜਾ।
ਮੱਛੀ ਫੜ। ਕੀ ਨਾਮ ਹੈ ਇਹਦਾ?
ਬਲਵੀਰ ਸਿੰਘ।
ਓ ਬਲਵੀਰ ਸਿੰਘ, ਆ ਜਾ।
ਆ ਦੱਸ ਦੁੱਖ ਆਦਾ ਤੂੰ ਵੀ।
ਸਮਾਨ ਚੱਕੀ ਫਿਰਦਾ।
ਇਹ ਮੱਛੀਆਂ ਫੜਦਾ।
ਕਿੱਧਰ ਜਾਣਾ? ਅੱਛਾ ਚੰਨੀ ਸਾਹਿਬ, ਇੱਕ ਮਿੰਟ, ਚੰਨੀ ਸਾਹਿਬ,
ਉਹ ਦਿਖਾਈ ਬੰਦਾ।
ਚੰਨੀ ਸਾਹਿਬ, ਸਾਡੀ ਜਿਹੜੀ ਇੱਕ ਸਮੱਸਿਆ ਸਾਰਿਆਂ ਦੀ, ਜਿਹੜੀ ਤੁਹਾਡੇ ਨੂੰ ਦੱਸਣ ਨੂੰ ਲਿਆਏ ਆ। ਸਾਡੀ ਸਮੱਸਿਆ ਇਹ ਆ ਵੀ ਆਹ ਸਾਰਾ ਏਰੀਆ ਜਿਹੜਾ, ਇਹਦੇ ਐਡਵਾਂਸ ਬੰਨ੍ਹ ਹੁੰਦਾ ਸੀ ਅਗਲੇ ਪਾਸੇ, ਉਹ ਐਡਵਾਂਸ ਬੰਨ੍ਹ ਟੁੱਟ ਗਿਆ। ਐਤਕੀਂ ਵੀ ਲਾਇਆ ਸੀ, ਫੇਰ ਉਹ ਟੁੱਟ ਗਿਆ। ਉਹ ਸਾਡੀ ਇਹ ਧੱਕਾ ਬਸਤੀ, ਉੱਥੇ ਬਸਤੀ ਸੀ, ਬੰਨ੍ਹ ਦੇ ਉੱਤੇ ਮਕਾਨ ਬਣੇ ਸੀ।
ਉਹ ਸਾਰੇ ਰੁੜ੍ਹ ਗਏ ਪਿਛਲੇ ਬੰਨ੍ਹ ਹੜ੍ਹ 'ਚ। ਚਲੋ ਲੋਕਾਂ ਨੇ ਫੇਰ ਆਪਣੀ ਮਿਹਨਤ ਮੁਹਨਤ ਕਰਕੇ ਉਹਨੂੰ ਸਿੱਧਾ ਸੁੱਧਾ ਕੀਤਾ।
ਪਰ ਮਿੱਟੀ ਨਹੀਂ ਉੱਥੇ ਪਈ।
ਮਿੱਟੀ ਦੁਬਾਰਾ ਪਈ ਨਹੀਂ, ਨੋਚਾਂ ਉਦਾਂ ਹੀ ਆ। ਜਿਹੜੀ ਸਾਡੀ ਮੇਨ ਸਮੱਸਿਆ ਨਾ, ਜਿਹੜੇ ਸਫਰ ਲੱਗਦੇ ਆ ਪੱਥਰ ਲਾ ਕੇ, ਉਹ ਨਹੀਂ ਲੱਗ ਰਹੇ। ਦਰਿਆ ਵੱਢੀ ਜਾਂਦਾ, ਜ਼ਮੀਨਾਂ ਜਿਹੜੀਆਂ ਆਬਾਦ ਜ਼ਮੀਨਾਂ ਵੀ ਖਰਾਬ ਕਰੀ ਜਾਂਦਾ।
ਬੰਨ੍ਹ ਨਹੀਂ ਪ੍ਰੋਪਰ ਲੱਗਿਆ।
ਬੰਨ੍ਹ ਜੇ ਨਹੀਂ, ਬੰਨ੍ਹ ਹੈਗੇ ਆ, ਜਿੱਦਾਂ ਆਹ ਬਾਹਰਲਾ ਬੰਨ੍ਹ ਆ, ਇਹਦੇ ਅੱਗੇ ਇੱਕ ਐਡਵਾਂਸ ਬੰਨ੍ਹ ਆ।
ਸਰ, ਜਿੱਦਾਂ ਹੁਣ ਹੜ੍ਹ ਨਹੀਂ
ਕੱਚਾ ਬੰਨ੍ਹ ਜਿਹਨੂੰ ਐਡਵਾਂਸ ਬੰਨ੍ਹ ਕਹਿ ਦਿੰਦੇ ਆ।
ਜਿਹਨੂੰ ਆਰਜੀ ਬੰਨ੍ਹ ਕਹਿ ਦਿੰਦੇ ਆ।
ਉਹ ਐਡਵਾਂਸ ਬੰਨ੍ਹ ਲੋਕਾਂ ਨੇ ਆਪਣੀ ਹਿੰਮਤ ਨਾਲ ਲਾਇਆ, ਆਪਣੀਆਂ ਜ਼ਮੀਨਾਂ ਛੱਡ ਕੇ ਲਾਇਆ। ਉਹ ਪਿਛਲੀ ਵਾਰੀ ਵੀ ਰੁੜ੍ਹ ਗਿਆ। ਇਹ ਟੁੱਟ ਜਾਂਦਾ, ਜਦੋਂ ਟੁੱਟ ਜਾਂਦਾ ਫਿਰ ਦਰਿਆ ਦਾ ਪਾਣੀ ਬਾਹਰ ਆਉਂਦਾ, ਨਹੀਂ ਤੇ ਸਾਰੀ ਜ਼ਮੀਨ ਮੋਟਰਾਂ ਲੱਗੀਆਂ, ਸਾਰੀ ਆਬਾਦ ਜ਼ਮੀਨ ਆ। ਹੁਣ ਜਿਹੜੀ ਪ੍ਰੋਬਲਮ ਆ, ਪਿੱਛੋਂ ਇੱਥੋਂ ਲੈ ਕੇ 5-7 ਕਿਲੋਮੀਟਰ ਤੋਂ ਚੱਕ ਬਡਾਲਾ ਫਤਿਹ, ਸਾਡੇ ਜਾਣੀਆਂ ਤੋਂ ਪਿੱਛੋਂ ਲੈ ਕੇ ਅਸਮੈਲਪੁਰ ਤੋਂ, ਉੱਥੇ ਕੀ ਆ, ਜਿਹੜੇ ਪ੍ਰੈਸ਼ਰ ਪੈਂਦਾ ਜਦੋਂ ਬਿਆਸ ਭਰਦਾ, ਮੂਹਰੇ ਡਾਫ ਲੱਗਦੀ ਆ, ਫਿਰ ਇਹ ਪਾਣੀ ਵਈਂ ਵੱਲ ਨੂੰ ਸਾਡੇ ਬੈਕ ਲੈ ਜਾਂਦਾ। ਜਦੋਂ ਵਈਂ ਵੱਲ ਨੂੰ ਜਾਂਦਾ ਪਾਣੀ, ਵਈਂ ਵੀ ਖਰਾਬਾ ਹੁੰਦਾ ਲੋਕਾਂ ਦੀ ਜ਼ਮੀਨ ਦਾ, ਤੇ ਫਿਰ ਇਹਦੇ ਨਾਲ ਖਰਾਬਾ ਸਾਡਾ ਫਿਰ ਜਿਹੜਾ ਨੁਕਸਾਨ ਆ, ਸਾਨੂੰ ਇੱਕੋ ਹੀ ਆ ਵੀ ਸਾਡੇ ਜਿੰਨੇ ਕੁ ਸਫਰ ਲੱਗਣੇ ਤੇ ਪ੍ਰੋਪਰ ਪੱਥਰ ਲੱਗ ਕੇ, ਇਹ ਤੁਹਾਨੂੰ ਪਾਰਲੀਮੈਂਟ 'ਚ ਇਸ਼ੂ ਚੱਕਣ ਦੀ ਲੋੜ ਆ। ਦੇਖੋ,
ਨਹੀਂ, ਨਹੀਂ, ਪਤਾ ਕੀ ਹੈ, ਸਰਕਾਰ ਨੇ ਪ੍ਰੋਜੈਕਟ ਬਣਾ ਕੇ ਭੇਜਣਾ ਹੈ। ਅਸੀਂ ਇਹਨੂੰ ਕਮੇਟੀ ਵਿੱਚ ਟੇਕ ਅਪ ਕਰੀਏ। ਇੱਧਰਲੇ ਪਾਸਾ ਪੱਕਾ ਬੰਨ੍ਹ ਹੋਵੇ ਤਾਂ ਕਿ ਇੱਧਰ ਮਾਰ ਨਾ ਪਵੇ। ਇਹ ਤੁਹਾਡਾ ਪਿਛਲੀ ਵਾਰੀ ਪਾਣੀ ਆਇਆ ਉਰੇ?
ਹਰ ਸਾਲ, ਹਰ ਸਾਲ।
23 ਵਿੱਚ ਵੀ ਆਇਆ, ਹੁਣ ਵੀ। 23 ਦੇ ਬਾਅਦ ਕੋਈ ਨਹੀਂ ਜਾਗਿਆ।
ਇੱਧਰ ਵੀ ਆ ਗਏ, ਬੰਨ੍ਹ ਦੇ ਇਸ ਪਾਸੇ ਵੀ ਆ ਗਏ, 23 ਚ ਵੀ, 19।
ਜਿਹੜਾ 23 ਵਾਲਾ ਬੰਨ੍ਹ ਤਾਂ ਇੱਧਰ 5-5, 6-6 ਫੁੱਟ ਪਾਣੀ ਸੀ ਪਿਛਲੇ ਪਾਸੇ।
10-10 ਫੁੱਟ, 10 ਤੋਂ 12 ਪਲੱਸ।
92 ਨੇ ਨਿਕਲੇ ਆਹ ਮਤਲਬ ਬੰਨ੍ਹ ਦੇ ਬਰਾਬਰ ਹੀ ਸੀ। ਆਪਾਂ ਇਕੱਠੇ ਖੜੇ ਸੀ ਜਦੋਂ ਟੁੱਟਾ ਇੱਥੋਂ।
ਗਰੀਬ ਜੀ, ਸਾਰੇ ਐਨ ਮੂੰਹ ਕਰੋ, ਘੁਮਾ ਦਿਓ ਸਾਰਿਆਂ ਨੂੰ ਇੱਕ ਵਾਰ।
ਇੱਧਰ ਨੂੰ ਕਰਿਓ ਸਰ।
ਸਾਰੇ ਐਨ ਮੂੰਹ ਕਰੋ।
ਸਾਡੇ ਪੁਲ ਤੋਂ ਟਰਾਲੀ ਤੇ ਕਢਾਓ ਤੇ ਭੈਣ ਪਿੱਛੇ ਪਾਣੀ ਡੱਕਿਆ ਰਹਿੰਦਾ, ਸੜਕ ਵੀ ਟੁੱਟਦੀ।
ਇਹ ਪਿੰਡ ਮੜਾਲਾ ਛੰਨਾ, ਮੂਹਰੇ ਪੈ ਜਾਂਦਾ ਜੀ ਗੱਟਾ ਮੰਡੀ ਕਾਸੂ, ਜਿਹਨੂੰ ਲੱਖੂ ਦੀਆਂ ਛੰਨਾ ਵੀ ਕਹਿ ਦਿੰਦੇ ਅਸੀਂ, ਧੱਕਾ ਬਸਤੀ ਵੀ ਹੈ ਨਾਲ ਉਹਦੇ 'ਚ ਗੱਟਾ ਮੰਡੀ ਕਾਸੂ 'ਚ। ਤੇ ਪਿਛਲਾ ਪਿੰਡ ਸਾਡਾ ਮੁੰਡੀ ਸ਼ਹਿਰੀਆਂ, ਉਹ ਤੋਂ ਪਿਛਲਾ ਮੜਾਲਾ, ਮੁੰਡੀ ਚੋਲੀਆਂ। ਇਹ ਤਿੰਨ, ਇਹ ਜਿਹੜਾ ਗੁੰਜ ਪੈਂਦਾ, ਇਹ ਚਾਰ ਪਿੰਡ ਆਲੇ ਦੁਆਲੇ ਦੇ। ਤੇ ਇਹ ਡੀ ਬਣਦੀ ਆ ਜੀ, ਮੂਹਰੇ ਉਧਰੋਂ ਵਈਂ ਆਉਂਦੀ ਆ ਤੇ ਵਈਂ ਤੋਂ ਵਈਂ ਅੱਗੇ ਜਾ ਕੇ ਰਲਦੀ ਆ, ਤੇ ਇਹ ਦਰਿਆ ਇਧਰੋਂ ਆਉਂਦਾ ਸਤਲੁਜ, ਤੇ ਫਿਰ ਅੱਗੇ ਜਾ ਕੇ ਪੁਲ ਦੇ ਵਿੱਚ ਦੀ ਲੰਘ ਕੇ ਤੇ ਬਿਆਸ ਹਰੀਕੇ ਹੈੱਡ ਤੇ ਜਾਂਦਾ।
ਉਹ ਅੱਗੋਂ ਡਾਫ ਲਾਉਂਦਾ ਤੇ ਰਹਿੰਦੇ ਵੇਖ ਲਓ ਵੀ।
ਸਰ, ਮੁੰਡੀ ਸ਼ਹਿਰੀਆਂ ਦੇ ਕੁਝ ਘਰ ਵਿੱਚ ਪਾਣੀ ਦੇ ਘਿਰ ਵੀ ਗਏ ਆ, ਪਾਣੀ ਦੇ।
ਤੁਹਾਡੇ ਉਹ ਜਿਹੜੇ ਵਈਂ ਵਾਲੇ ਪਾਸੇ, ਵਈਂ ਵਾਲੇ ਜਿੱਥੇ ਉਹ ਕਿਸ਼ਤੀ, ਤੁਸੀਂ ਕਹਿੰਦੇ ਕਿਸ਼ਤੀ ਚੱਲਦੀ ਆ, ਉਹ ਇਹਨਾਂ ਦੇ ਪਿੰਡ ਆ।
ਆਪਾਂ
ਬੰਦੇ ਵੀ ਆਪਣੇ।
ਸਾਰੇ।
ਚੰਨੀ ਸਾਹਿਬ, ਅੱਜ ਤੁਸੀਂ ਆਏ ਹੋ ਮੰਡਾਲਾ ਛੰਨਾ।
ایتھے 23 'ਚ ਵੀ ਹੜ੍ਹ ਆਇਆ ਤੇ 19 'ਚ ਵੀ ਆਇਆ। 19 'ਚ ਤੁਹਾਡੀ ਆਪਣੀ ਸਰਕਾਰ ਸੀ, ਤਾਂ ਵੀ ਕਾਰਜ ਰਹਿ ਗਏ ਅਧੂਰੇ। ਹੁਣ 23 'ਚ ਆਇਆ ਤਾਂ ਵੀ ਉਸੇ ਤਰ੍ਹਾਂ ਹੀ ਲੋਕ ਜਿਹੜੇ ਪਰੇਸ਼ਾਨ ਆ। ਤੇ ਕੀ ਕਹਿਣਾ ਚਾਹੁੰਦੇ ਹੋ ਮੌਜੂਦਾ ਸਰਕਾਰ ਨੂੰ ਤੇ ਤੁਸੀਂ ਕੀ ਕਰ ਸਕਦੇ ਹੋ?
ਇਹ ਸ਼ਾਹਕੋਟ ਹਲਕੇ ਦਾ ਮੰਡਾਲਾ ਛੰਨਾ ਪਿੰਡ ਹੈ। ਇੱਥੇ ਦੇ ਨਾਲ ਦੇ ਕਾਫੀ ਪਿੰਡ ਤੇ ਲਗਭਗ 10 ਤੋਂ 15 ਹਜ਼ਾਰ ਏਕੜ ਜ਼ਮੀਨ ਚਾਰੇ ਪਾਸੇ ਪਾਣੀ 'ਚ ਡੁੱਬੀ ਪਈ ਹੈ। ਜੀ। ਇਹਦੇ ਵਾਸਤੇ ਜਦੋਂ ਮੈਂ ਮੁੱਖ ਮੰਤਰੀ ਸੀ, ਅਸੀਂ ਇੱਕ ਪਿੱਛੇ ਪੁਲ ਪਾਸ ਕੀਤਾ ਸੀ, ਇੱਕ ਸੜਕ ਪਾਸ ਕੀਤੀ ਸੀ ਪ੍ਰਧਾਨ ਮੰਤਰੀ ਸੜਕ ਯੋਜਨਾ 'ਚ। 11 ਕਰੋੜ ਰੁਪਏ ਦਾ ਪੁਲ ਲੱਗਣਾ ਸੀ। ਹੁਣ ਜਾ ਕੇ ਇਹ ਸਰਕਾਰ ਨੇ ਉਹਦਾ ਟੈਂਡਰ ਲਗਾਇਆ, ਲੇਕਿਨ ਕੇਂਦਰ ਸਰਕਾਰ ਨੇ ਹੁਣ ਇਹ ਕਰਤਾ ਕਿ ਤੁਸੀਂ ਟਾਈਮ ਸਿਰ ਕਿਉਂ ਨਹੀਂ ਕੰਮ ਕਰਾਇਆ, 3.5 ਸਾਲ ਕਿਉਂ ਕੱਢਤੇ, ਇਸ ਕਰਕੇ ਉਹਨਾਂ ਨੇ ਇਹ ਕੰਮ ਨੂੰ ਰੋਕ ਦਿੱਤਾ ਹੈ। ਜੀ। ਤੇ ਫੇਰ ਇਹ ਗਧੀ ਗੇੜ 'ਚ ਪੈ ਗਿਆ ਕੰਮ। ਜੀ। ਹੁਣ 11 ਤਰੀਕ ਨੂੰ ਜਿਹੜੀ ਕਮੇਟੀ ਦਾ ਮੈਂ ਚੇਅਰਮੈਨ ਹਾਂ, ਉਹਦੇ 'ਚ ਅਸੀਂ ਇਹਨਾਂ ਦਾ ਪੂਰੇ ਇੰਡੀਆ ਦਾ ਨੈਸ਼ਨਲ ਹਾਈਵੇ ਤੇ PWD ਜਿਹੜੀ ਕੇਂਦਰ ਦੀ ਹੈ, ਉਹਨਾਂ ਦਾ ਅਸੀਂ ਚੇਅਰਮੈਨ ਉੱਥੇ ਬੁਲਾਇਆ ਤੇ ਇਸ ਪੁਲ ਦੀ ਗੱਲ ਕਰਨੀ ਹੈ। ਇਸੇ ਤਰ੍ਹਾਂ ਦੀਆਂ ਇਸ ਹਲਕੇ ਦੀਆਂ 165, 62 ਕਿਲੋਮੀਟਰ ਸੜਕਾਂ ਇਸ ਹਲਕੇ ਦੀਆਂ ਤੇ ਪੰਜਾਬ ਦੀਆਂ ਬਹੁਤ ਸਾਰੀਆਂ ਸੜਕਾਂ ਇਸ ਕਰਕੇ ਰੁਕ ਗਈਆਂ ਤੇ ਪੁਲ ਰੁਕ ਗਏ ਕਿ ਜੀ ਸਰਕਾਰ ਨੇ ਟਾਈਮ ਸਿਰ ਉਹਨਾਂ ਦੇ ਟੈਂਡਰ ਲਾ ਕੇ ਕੰਮ ਨਹੀਂ ਸ਼ੁਰੂ ਕੀਤੇ।
ਨਹੀਂ, 62 ਕਿਲੋਮੀਟਰ।
ਇੱਥੇ ਅੱਗੇ ਇੱਕ ਕੱਚਾ ਬੰਨ੍ਹ ਹੈ ਜਿਹੜਾ ਹਰ ਵਾਰ ਟੁੱਟ ਜਾਂਦਾ ਤੇ ਇਹਨਾਂ ਪਿੰਡਾਂ ਨੂੰ ਹਰ ਵਾਰ ਮਾਰ ਕਰਦਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਦੇਖੋ ਕਿੰਨੇ ਲੋਕ ਆ ਕੇ ਸਾਨੂੰ ਇੱਥੇ ਮਿਲਣ ਵਾਸਤੇ ਆਏ ਵੇ ਤੇ ਅਸੀਂ ਜਿਨ੍ਹਾਂ ਵਿੱਚ ਇੱਥੇ ਖੜ੍ਹੇ ਹਾਂ, ਨਾ ਤਾਂ ਕੋਈ ਰਾਹਤ ਪਹੁੰਚੀ, ਨਾ ਇੱਥੇ ਕੋਈ ਸਰਕਾਰੀ ਬੰਦਾ ਪਹੁੰਚਿਆ, ਨਾ ਕੋਈ ਸਰਕਾਰੀ ਗੱਡੀ ਪਹੁੰਚੀ। ਤੇ ਇਹ ਲੋਕਾਂ ਨੂੰ ਸਰਕਾਰ ਨੇ ਇਹਨਾਂ ਦੇ ਹਾਲ ਤੇ ਛੱਡਿਆ ਹੋਇਆ। ਕਈਆਂ ਦੇ ਘਰ ਡੁੱਬੇ ਪਏ ਆ, ਕਈਆਂ ਦੇ ਡੰਗਰ ਡੁੱਬੇ ਪਏ ਆ। ਸੋ ਹਾਲਾਤ ਬੜੇ ਮਾੜੇ ਆ। ਸਰਕਾਰ ਨੂੰ ਜਾਗਣਾ ਚਾਹੀਦਾ ਤੇ ਛੇਤੀ ਆ ਕੇ ਇਹਨਾਂ ਲੋਕਾਂ ਦੀ ਸਾਰ ਲੈਣੀ ਚਾਹੀਦੀ ਹੈ। ਤੇ ਇਹਨਾਂ ਲੋਕਾਂ ਨੂੰ ਜਿਹੜਾ ਇਹ ਜਿਹੜਾ ਇੰਨਾ ਇਹਨਾਂ ਦੀ 10-15 ਹਜ਼ਾਰ ਏਕੜ ਜ਼ਮੀਨ, ਸਾਰਾ ਝੋਨਾ ਡੁੱਬਿਆ ਪਿਆ ਹੈ, ਦਰਖਤ ਗਿਰ ਗਏ ਹੈ, ਮਾਲ ਦਾ ਨੁਕਸਾਨ ਹੋ ਗਿਆ, ਡੰਗਰਾਂ ਦਾ ਨੁਕਸਾਨ ਹੋਇਆ। ਇਹਦੀ ਭਰਪਾਈ ਵਾਸਤੇ ਤੁਰੰਤ ਗਰਦੌਰੀ ਕਰਾ ਕੇ ਇਹਨਾਂ ਨੂੰ ਜਿਹੜੀ ਹੈ ਮੁਆਵਜ਼ਾ ਉਹ ਦੇਣਾ ਚਾਹੀਦਾ।
ਚੰਨੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਹਰ ਵਾਰ ਜਿਹੜਾ ਵਾ ਇਹ ਏਰੀਆ ਡੁੱਬ ਜਾਂਦਾ ਵਾ ਤੇ ਜਿਹੜੀ ਮੌਜੂਦਾ ਸਰਕਾਰ ਆ ਇਸ ਵਕਤ ਪਹੁੰਚੀ ਵੀ ਨਹੀਂ। ਤੁਹਾਡਾ ਧੰਨਵਾਦ ਸਭ ਤੋਂ ਪਹਿਲਾਂ ਕਰਦੇ ਕਿ ਤੁਸੀਂ ਸਾਬਕਾ ਸੀਐਮ ਹੋਣ ਦੇ ਬਾਵਜੂਦ ਤੁਸੀਂ ਐਕਟਿਵ ਆ ਤੇ ਸਾਡੇ ਮੌਜੂਦਾ ਐਮਐਲਏ ਸਾਹਿਬ ਦੇ ਨਾਲ ਤੁਸੀਂ ਏਰੀਆ ਦੇ ਵਿੱਚ ਆਏ ਆ। ਪਰ ਜਿਹੜਾ ਮੌਜੂਦਾ ਸਰਕਾਰ ਆ, ਉਹਨਾਂ ਦੇ ਇੱਕ ਵੀ ਇੱਥੇ ਕੋਈ ਬਸ਼ਿੰਦਾ ਆਇਆ ਨਹੀਂਗਾ ਹਾਲੇ ਤੱਕ। ਤੇ ਉਹ ਅਗਾਂਹ ਵੀ ਉਹਨਾਂ ਦੀ ਕੀ ਨੀਤੀ ਆ, ਜਾਂ ਦੇਖ ਸਕਦੇ ਲੋਕ ਜਿਹੜੇ ਕਿੰਨੇ ਕੁ ਤੰਗ ਆ, ਉਹਨਾਂ ਦੀਆਂ ਫਸਲਾਂ ਵਾੜੀ ਜਾਂ ਸਾਰੇ ਘਰ ਡੁੱਬ ਚੁੱਕੇ ਆ।
ਇਹ ਜਿਹੜੇ ਹੜ੍ਹ ਆਉਂਦੇ ਆ, ਸਰਕਾਰ ਦੀਆਂ ਨਾਕਾਮੀਆਂ ਕਰਕੇ ਆਉਂਦੇ ਆ। ਤੇ ਨਾ ਤਾਂ ਇਹਨਾਂ ਨੇ ਦਰਿਆ ਨੂੰ ਸਹੀ ਤਰੀਕੇ ਨਾਲ ਸਾਫ਼ ਕਰਿਆ, ਦਰਿਆ ਦੇ ਵਿੱਚ ਨਜਾਇਜ਼ ਮਾਈਨਿੰਗ ਚੱਲਦੀ ਹੈ। ਇੱਥੇ ਦੇ ਲੀਡਰ ਆਮ ਆਦਮੀ ਪਾਰਟੀ ਦੇ ਤੇ ਪੁਲਿਸ ਮਿਲ ਕੇ ਮਾਈਨਿੰਗ ਕਰਾਉਂਦੇ ਆ। ਦਰਿਆ ਦੀ ਸਫਾਈ ਕੋਈ ਨਹੀਂ ਹੋਈ।
ਜ਼ਮੀਨ ਨੂੰ ਢਾਹ ਵੀ ਬੜੀ ਲਾਈ ਜੀ ਦਰਿਆ ਨੇ।
ਜ਼ਮੀਨ ਕਿੱਲਿਆਂ ਦੇ ਕਿੱਲੇ ਜਿਹੜੇ ਉਹ ਮਤਲਬ ਖਤਮ ਹੋ ਗਏ।
ਇਹ ਲੋਕ ਦੱਸ ਰਹੇ ਆ ਕਿ ਕਿੱਲਿਆਂ ਦੇ ਕਿੱਲੇ ਜ਼ਮੀਨ ਹੈ ਜਿਹੜੀ ਉਹ ਦਰਿਆ ਹੜ੍ਹਾ ਕੇ ਲੈ ਗਿਆ ਤੇ ਹਰ ਵਾਰ ਪਿਛਲੇ 3 ਸਾਲਾਂ ਤੋਂ ਇਹਨਾਂ ਨੂੰ ਇੱਥੇ ਇਸੇ ਤਰ੍ਹਾਂ ਸੰਤਾਪ ਝੱਲਣਾ ਪੈਂਦਾ, ਕਿਉਂਕਿ ਦਰਿਆ ਦਾ ਸਹੀ ਰਸਤਾ ਨਹੀਂ ਬਣਿਆ ਤੇ ਉਹਦਾ ਬੰਨ੍ਹ ਨਹੀਂ ਬਣਿਆ। ਮੈਂ ਸਰਕਾਰ ਨੂੰ ਫੇਰ ਅਪੀਲ ਕਰਦਾ ਕਿ ਡੀਸੀ ਨੂੰ ਵੀ ਹੁਣੇ ਟੈਲੀਫੋਨ ਕਰਾਂਗਾ ਕਿ ਇੱਥੇ ਆ ਕੇ ਲੋਕਾਂ ਦੀ ਸਾਰ ਲਓ। ਮੈਂ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਸੁਣ ਰਿਹਾ। ਪਿਛਲੇ ਪਿੰਡ ਵੀ ਇਹੀ ਹਾਲ ਸੀ, ਉਸ ਤੋਂ ਪਹਿਲਾਂ ਅਸੀਂ ਨਕੋਦਰ ਏਰੀਏ 'ਚ ਗਏ, ਉੱਥੇ ਵੀ ਇਹੀ ਹਾਲ ਸੀ। ਕੋਈ ਸਰਕਾਰ ਦਾ ਬੰਦਾ ਇਹਨਾਂ ਪਿੰਡਾਂ ਦੇ ਵਿੱਚ ਨਹੀਂ ਆਇਆ। ਸਰਕਾਰ ਸੁੱਤੀ ਪਈ ਹੈ। ਲੋਕਾਂ ਦੇ ਜਿਹੜੇ ਘਰ ਉੱਜੜ ਗਏ ਹੈ ਤੇ ਲੋਕਾਂ ਦਾ ਮੰਦਾ ਹਾਲ ਹੈ।
ਚੰਨੀ ਸਾਹਿਬ, ਇੱਕ ਇੱਥੇ ਲੋਕਾਂ ਦੀ ਇੱਕ ਹੋਰ ਸ਼ਿਕਾਇਤ ਸੀਗੀ ਕਿ ਜਿਹੜੀ ਸਰਕਾਰ ਵਾ ਨਜਾਇਜ਼ ਮਾਈਨਿੰਗ ਕਰਾਉਂਦੀ ਆ, ਜਾਇਜ਼ ਕਿਉਂ ਨਹੀਂ ਜਾਂ ਲੋਕਾਂ ਨੂੰ ਖੁੱਲ੍ਹ ਕਿਉਂ ਨਹੀਂ ਦਿੱਤੀ ਜਾਂਦੀ?
ਮੈਂ ਇਹੀ ਪਹਿਲਾਂ ਗੱਲ ਕਰਕੇ ਹਟਿਆ ਕਿ ਇਸ ਹੜ੍ਹ ਆਉਣ ਦਾ ਕਾਰਨ ਨਜਾਇਜ਼ ਮਾਈਨਿੰਗ ਹੈ। ਪਿਛਲੇ
ਇੱਕ ਨਜਾਇਜ਼ ਜਾਂ ਜਾਇਜ਼ ਮਾਈਨਿੰਗ ਕਿਹਨੂੰ ਕਿਹਾ ਜਾਂਦਾ ਵਾ? ਪਹਿਲਾਂ ਤਾਂ ਉਹ ਐਕਸਪਲੇਨ ਕਰ ਦਿਓ।
ਨਜਾਇਜ਼ ਔਰ ਜਾਇਜ਼ ਮਾਈਨਿੰਗ ਇਹ ਹੁੰਦੀ ਹੈ ਕਿ ਸਰਕਾਰ ਨਿਸ਼ਚਿਤ ਕਰੇ ਕਿ ਇੱਥੋਂ ਇੰਨੀ ਇੰਨੀ ਮਿੱਟੀ, ਰੇਤਾ ਚੱਕਿਆ ਜਾ ਸਕਦਾ ਹੈ ਤੇ ਸਰਕਾਰ ਉਹਦੀ ਆਕਸ਼ਨ ਕਰੇ ਤੇ ਰੇਟ ਸਰਕਾਰ ਨੂੰ ਪੈਸਾ ਮਿਲੇ। ਹੁਣ ਸਰਕਾਰ ਦੇ ਖਾਤੇ ਕੁਛ ਨਹੀਂ ਜਾ ਰਿਹਾ। ਚੋਰਾਂ ਦੇ ਥਾਂ ਨੇ ਜਿਹੜੇ ਲਾਠੀਆਂ ਦੇ ਗਜ਼ ਮਿਣੇ ਜਾ ਰਹੇ। ਕੋਈ ਕਦੇ ਕਿਤੇ ਦੇ ਪੱਟ ਲੈ ਜਾਂਦਾ ਅੱਧੀ ਰਾਤ ਨੂੰ, ਕੋਈ ਅੱਧੀ ਰਾਤ ਨੂੰ ਕਿਤੇ ਦੇ ਪੱਟ ਲੈ ਜਾਂਦਾ। ਰਾਤ ਨੂੰ ਇੱਥੇ ਧੂੜਾਂ ਪਈ ਜਾਂਦੀਆਂ ਤੇ ਰਾਤ ਨੂੰ ਰੇਤਾ ਚੱਕਿਆ ਜਾਂਦਾ ਤੇ ਉਹਦੇ ਪੈਸਾ ਸਰਕਾਰ ਨੂੰ ਕੋਈ ਨਹੀਂ ਮਿਲਦਾ। ਜਿਹੜਾ ਕਾਨੂੰਨੀ ਤੌਰ ਤੇ ਆਕਸ਼ਨ ਹੋ ਕੇ ਨਾ ਰੇਤਾ ਵਿਕੇ, ਉਹ ਨਜਾਇਜ਼ ਮਾਈਨਿੰਗ ਹੈ। ਜਿਹੜਾ ਪਲੈਨਡ ਸਿਸਟਮ ਦੇ ਨਾਲ ਰੇਤਾ ਨਾ ਚੱਕਿਆ ਜਾਵੇ, ਉਹ ਨਜਾਇਜ਼ ਮਾਈਨਿੰਗ ਹੈ। ਤੇ ਇਸ ਏਰੀਏ 'ਚ ਸਾਰੇ ਲੋਕਾਂ ਦੇ ਗਵਾਹ ਹੈ ਕਿ ਇੱਥੇ ਨਜਾਇਜ਼ ਮਾਈਨਿੰਗ ਹੁੰਦੀ ਹੈ, ਜਿਹਦੇ ਕਰਕੇ ਹਰ ਵਾਰ ਇਹ ਇੱਥੇ ਹੜ੍ਹ ਮਾਰ ਕਰਦੇ ਆ। ਇਸ ਕਰਕੇ ਸਰਕਾਰ ਨੂੰ ਜਾਗਣਾ ਚਾਹੀਦਾ। ਸਰਕਾਰ ਦੇ ਖਾਤੇ 'ਚ ਕੁਝ ਜਾ ਨਹੀਂ ਰਿਹਾ। ਧੱਕੇ ਨਾਲ ਇੱਥੇ ਦੇ ਲੀਡਰ ਤੇ ਪੁਲਿਸ ਮਿਲ ਕੇ ਨਜਾਇਜ਼ ਮਾਈਨਿੰਗ ਕਰਾਉਂਦੀ ਹੈ। ਉਹਦਾ ਭਗਵੰਤ ਮਾਨ ਨੂੰ ਕਿੰਨਾ ਹਿੱਸਾ ਜਾਂਦਾ ਹੈ, ਉਹਦਾ ਥੱਲੇ ਕਿੰਨਾ ਹਿੱਸਾ ਆਉਂਦਾ, ਇਹ ਸਾਨੂੰ ਕੋਈ ਪਤਾ ਨਹੀਂ।
ਅੱਛਾ, ਜਦੋਂ ਕਾਂਗਰਸ ਸਰਕਾਰ ਸੀਗੀ, ਉਸ ਵੇਲੇ ਜਿਹੜਾ ਮਾਈਨਿੰਗ ਦਾ ਸੀਗਾ, ਉਹ ਸਿਸਟਮ ਤੁਸੀਂ ਚੇਂਜ ਕੀਤਾ ਸੀਗਾ?
ਜਦੋਂ ਮੈਂ ਮੁੱਖ ਮੰਤਰੀ ਬਣਿਆ, ਅਸੀਂ ਸਿਸਟਮ ਦੇ ਨਾਲ 5.5 ਰੁਪਈਏ ਪਰ ਕਿਊਬਿਕ ਫੁੱਟ ਦਰਿਆ ਚੋਂ ਰੇਤੇ ਦਾ ਰੇਟ ਫਿਕਸ ਕਰਤਾ ਸੀ। ਉਹਦੇ ਨਾਲ ਹਰ ਕਿਸੇ ਨੂੰ 5.5 ਰੁਪਈਏ ਰੇਟ ਮਿਲਦਾ ਸੀ ਤੇ ਸਰਕਾਰ ਨੂੰ ਪੈਸੇ ਜਾਂਦੇ ਸੀ। ਇਹ ਕਹਿੰਦੇ ਸੀ ਅਸੀਂ 20,000 ਕਰੋੜ ਇਹਦੇ ਚੋਂ ਇਕੱਠਾ ਕਰਾਂਗੇ, ਇੱਕ ਧੇਲਾ ਇਹਨਾਂ ਨੇ ਸਰਕਾਰ ਨੂੰ ਨਹੀਂ ਆਇਆ। ਲੋਕਾਂ ਨੂੰ ਅੱਜ ਰੇਤਾ ਮਿਲ ਰਿਹਾ, ਲੇਕਿਨ 35 ਰੁਪਈਏ ਕਿਊਬਿਕ ਫੁੱਟ ਮਿਲ ਰਿਹਾ ਤੇ ਲੋਕ ਲੁੱਟੇ ਜਾ ਰਹੇ ਆ। ਉਹਦਾ ਪੈਸਾ ਦਿੱਲੀ ਵਾਲੇ ਲਿਜਾ ਰਹੇ ਜਾਂ ਮੁੱਖ ਮੰਤਰੀ ਦੇ ਜਾ ਰਹੇ ਆ ਜਾਂ ਇੱਥੇ ਦੇ ਲੀਡਰ।
ਚੰਨੀ ਸਾਹਿਬ, ਇੱਕ ਸਵਾਲ ਹੈ, ਇਹ ਸਾਰੇ ਹਲਕੇ ਦੇ ਲੋਕ ਇਹ ਡਿਮਾਂਡ ਕਰਦੇ ਆ ਵੀ ਆਪਾਂ ਇੱਥੇ ਜਿਹੜੀਆਂ ਸੜਕਾਂ ਵਾ, ਤੁਸੀਂ ਐਲਾਨ ਵੀ ਕੀਤੇ ਤਾਂ ਵੀ ਨਹੀਂ ਪੱਕੀਆਂ ਬਣੀਆਂ। ਇਹ ਚਾਹੁੰਦੇ ਆ ਵੀ ਸਾਨੂੰ ਜਿਹੜੇ ਦਰਿਆ ਆਪ ਨੂੰ ਖਾਲਣ ਦਿੱਤੇ ਜਾਣ, ਅਸੀਂ ਆਪੇ ਖਾ ਲਾਂਗੇ, ਆਪੇ ਤੇਲ ਬਾਲਾਂਗੇ, ਤੁਸੀਂ ਬਸ ਸਿਰਫ ਇਜਾਜ਼ਤ ਦੇ ਦਿਓ। ਕੀ ਤੁਸੀਂ ਸਰਕਾਰ ਨੂੰ
ਪਿੰਡ ਵਾਲਿਆਂ ਨੇ ਜੇ ਕੋਈ ਵੀ ਬੰਨ੍ਹ ਲਾਣਾ ਹੈ, ਕੋਈ ਵੀ ਕੁਛ ਕਰਨਾ, ਕੋਈ ਇਜਾਜ਼ਤ ਦੀ ਲੋੜ ਨਹੀਂ, ਮੈਂ ਆ ਜਾਊਂਗਾ, ਮੈਂ ਇਜਾਜ਼ਤ ਤੇ ਹਾਂ, ਜਿਹੜਾ ਆ ਕੇ ਰੋਕੂਗਾ ਦੇਖ ਲਵਾਂਗੇ। ਤੁਸੀਂ ਜਿਹੜਾ ਕੁਛ ਕਰਨਾ ਕਰੋ ਆਪਣੇ ਬਚਾਓ ਵਾਸਤੇ, ਮੈਂ ਤੁਹਾਡੇ ਨਾਲ ਹਾਂ।
ਸਰ, ਇੱਕ ਤੁਹਾਡੀ ਸਰਕਾਰ ਆਉਣੀ, ਸਾਡੀ ਕਾਂਗਰਸੀ ਸਰਕਾਰ ਆਉਣੀ, ਕੱਟੜ ਸਰਕਾਰ ਆਉਣੀ ਵੀ ਆ, ਸਾਨੂੰ ਇਹ ਯਕੀਨ ਆ। ਪਰ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ, ਮੰਗ ਨਹੀਂ, ਅਸੀਂ ਤੁਹਾਡੇ ਕੋਲੋਂ ਹੱਕ ਲੈਣਾ ਚਾਹੁੰਦੇ ਆਪਣਾ। ਕਿਉਂ ਲੈਣਾ ਚਾਹੁੰਦੇ? ਸਾਡੇ ਯੰਗ ਮੁੰਡੇ ਸਾਰੇ ਕਰੇ, ਸਵਾਲ ਕਿਸੇ ਨੇ ਨਹੀਂ ਕਰਨਾ, ਘੁੱਗਣੀਆਂ ਦਾ ਫੱਕਾ ਮਾਰ ਕੇ ਖੜ੍ਹੇ ਆ। ਸਾਡੇ ਪਹਿਲਾਂ ਚੰਨੀ ਸਾਹਿਬ, ਤੁਸੀਂ ਜਦੋਂ 19 ਦੇ ਵਿੱਚ ਹੜ੍ਹ ਆਇਆ, ਲਾਡੀ ਸਾਹਿਬ ਨੇ ਸਾਨੂੰ, ਰਾਤ ਨੂੰ ਹੜ੍ਹ ਆਇਆ, ਸੁਬ੍ਹਾ ਸਾਡੇ ਕੋਲ ਜਹਾਜ਼ਾਂ ਤੇ ਪਹੁੰਚ ਗਏ ਸੀ। ਸਾਰਾ ਕੁਛ ਸਾਡੀ ਹਮਦਰਦੀ ਲਈ ਬਹੁਤ ਕੁਛ ਕੀਤਾ ਇਹਨਾਂ ਨੇ। ਪਰ ਜਦੋਂ 23 ਦੇ ਵਿੱਚ ਆਇਆ, ਸਾਡੇ ਇੰਨੇ ਕੁ ਬੱਤਰ ਹਾਲਾਤ ਹੋ ਗਏ, ਹਜੇ ਤੱਕ ਸਾਡਾ ਮੁਆਵਜ਼ਾ ਨਹੀਂ ਦਿੱਤਾ ਗਿਆ। ਹੁਣ ਸਾਡੀ ਸੜਕ ਦਾ ਮੇਨ, ਅਸੀਂ ਹਜੇ ਦਰਿਆ ਦਾ ਵੀ ਛੱਡੋ, ਸਾਨੂੰ ਸੜਕ ਦਾ ਵਿਸ਼ਵਾਸ ਕੀ ਦਵਾਉਣੇ ਆ? ਲਾਡੀ ਸਾਹਿਬ, ਤੁਸੀਂ ਵੀ ਆ, ਸਾਡੇ MLA ਸਾਹਿਬ ਆ, ਸਾਡੇ ਪੂਜੇ ਆ, ਪਰ ਅਸੀਂ ਤੁਹਾਡੇ ਤੋਂ ਸਵਾਲ ਕਰਨੇ ਆ, ਤੁਹਾਡੇ ਕੋਲੋਂ ਇਹ ਹੱਕ ਲੈਣਾ, ਸਾਡੀ ਸੜਕ ਕਿੰਨੇ ਦਿਨ ਚ ਪਾਸ ਹੁੰਦੀ? ਸਾਨੂੰ ਇਹ ਨਹੀਂ ਪਤਾ ਕਿ 3 ਸਾਲ ਪਿੱਛੇ ਕਿੱਦਾਂ ਨਿਕਲ ਗਏ, ਹਾਂ, ਕਿੰਨੇ ਟਾਈਮ ਦੇ ਵਿੱਚ ਸਾਨੂੰ ਸੜਕ ਦਿੰਦੇ ਆ। ਇਹ ਹੱਕ ਲੈਣਾ ਤੁਹਾਡੇ ਕੋਲ ਸਰ ਅਸੀਂ। ਚੰਨੀ ਸਾਹਿਬ, ਇਹ ਤੁਹਾਡੇ
ਅੱਜ 28 ਤਰੀਕ ਹੈ, 28 ਤਰੀਕ ਦਾ ਇਹਦਾ ਟੈਂਡਰ ਸੀਗਾ।
ਜੀ ਸਰ।
ਲਾਡੀ ਜੀ ਹਰ ਗੱਲ ਦਾ ਇਹ ਪਿੱਛਾ ਕਰਦੇ ਜਿਹੜੀ ਹਲਕੇ ਦੀ ਹੁੰਦੀ। ਇਹ ਜਿਹੜਾ ਪੁਲ ਹੈ 11 ਕਰੋੜ ਵਾਲਾ, ਹਾਲਾਂਕਿ ਸਾਡੇ ਟਾਈਮ ਪਾਸ ਹੋਇਆ ਸੀ, ਇਹਨਾਂ ਨੇ ਟੈਂਡਰ ਅੱਜ ਤੱਕ ਨਹੀਂ ਸੀ ਲਗਾਇਆ। ਹੁਣ ਟੈਂਡਰ ਲਗਾਇਆ, ਹੁਣ ਕੇਂਦਰ ਵਾਲੇ ਮੁੱਕਰ ਗਏ। ਹੁਣ ਅਸੀਂ ਦੋਨੋਂ ਜਾ ਕੇ ਕੇਂਦਰ ਨਾਲ ਗੱਲ ਕਰ ਰਹੇ ਹਾਂ ਕਿ ਜੀ ਤੁਸੀਂ ਨਾ ਮੁੱਕਰੋ, ਇਹ ਸਾਡੇ ਪੈਸੇ ਰਿਲੀਜ਼ ਕਰ ਦਿਓ। ਇਹ ਆਉਣ ਵਾਲੇ ਹਫ਼ਤੇ ਚ ਕਲੀਅਰ ਕਰਾਂਗੇ।
11 ਤਰੀਕ ਨੂੰ ਤੁਹਾਨੂੰ ਕਲੀਅਰ
11 ਤਰੀਕ ਨੂੰ ਕਲੀਅਰ ਹੋਏਗਾ ਕਿ ਕਿਸ ਤਰੀਕੇ ਨਾਲ ਹੁੰਦਾ। ਲੇਕਿਨ ਇਹ ਸਰਕਾਰ ਦੀ ਨਾਕਾਮੀ ਕਰਕੇ ਉਹ ਪੈਸਾ ਰੁਕਿਆ ਹੋਇਆ ਤੇ ਆਹ ਜਿਹੜੀ ਢਾਬ ਹੈ ਤੁਹਾਡੀ ਹਰ ਵਾਰ ਟੁੱਟੀ ਜਾਂਦੀ, ਇਹਨੂੰ ਤਿਆਰ ਨਹੀਂ ਕਰਦੇ।
ਸਰ, ਇਹ ਤਰੀਕ ਤੇ ਸਾਨੂੰ ਇਹ ਵਿਸ਼ਵਾਸ ਹੋਊਗਾ ਵੀ ਸਾਡੀ ਸੜਕ ਬਣੂਗੀ, ਵੀ ਇਹ ਵੀ ਪੱਟੀ ਜਾਊਗੀ?
11 ਤਰੀਕ ਮੈਂ ਦੱਸਦਾ,
ਮੈਂ
ਹਾਂਜੀ ਸਰ, ਲਾਡੀ ਸਾਹਿਬ।
ਦੇਖੋ, ਚੰਨੀ ਸਾਹਿਬ ਨੂੰ ਦਰਦ ਜਾਗਿਆ ਤੇ ਚੰਨੀ ਸਾਹਿਬ ਅੱਜ ਆਪਣਾ ਦੁੱਖ ਸੁਣਨ ਆਏ ਆ, ਕਿਉਂਕਿ ਮੈਂ ਅੱਜ ਸੰਵਿਧਾਨ ਬਚਾਓ ਰੈਲੀ ਸੀ, ਪਹਿਲੋਂ ਦੀ ਡੇਟ ਨਿਸ਼ਚਿਤ ਹੋਈ ਸੀ ਤੇ ਅਸੀਂ ਪਹਿਲੋਂ ਚਾਹੁੰਦੇ ਸੀ ਵੀ ਕੈਂਸਲ ਕਰ ਦਈਏ, ਕਿਉਂਕਿ ਲੋਕ ਅੱਜ ਔਖੀ ਘੜੀ 'ਚ ਆ। ਚਲੋ, ਪ੍ਰਧਾਨ ਜੀ ਨੇ ਆਦੇਸ਼ ਕੀਤਾ ਵੀ ਤੁਸੀਂ ਵਾਰ-ਵਾਰ ਡੇਟ ਬਦਲੀ ਗਈ ਆ, ਵੀ ਇਹਨੂੰ ਕਰ ਲਈਏ। ਅੱਜ ਜਦੋਂ ਉੱਥੇ ਰੈਲੀ ਦੇ ਵਿੱਚ ਗੱਲ ਹੋਈ ਵੀ ਸਾਡੇ ਲੋਕਾਂ ਦੀ ਸਾਰ ਲੈਣ ਦੀ ਲੋੜ ਆ, ਤੇ ਚੰਨੀ ਸਾਹਿਬ ਨੇ ਜਦੇ ਪ੍ਰੋਗਰਾਮ ਨਿਸ਼ਚਿਤ ਕਰਤਾ ਵੀ ਚਲੋ ਆਪਾਂ ਜਾ ਕੇ ਵੇਖ ਕੇ ਆਉਂਦੇ ਆ। ਮੈਨੂੰ ਜਿੰਨਾ ਚਿਰ ਮੈਂ ਜਾ ਕੇ ਗਰਾਊਂਡ ਦੇ ਵਿੱਚ ਦੇਖਦਾ ਨਹੀਂ, ਓਨਾ ਚਿਰ ਮੈਨੂੰ ਉਹਦੇ ਤੇ ਕੋਈ ਜਾਣਕਾਰੀ ਨਹੀਂ ਸਹੀ ਆਊਗੀ। ਅੱਜ ਸਾਰਾ ਅਸੀਂ ਏਰੀਆ ਦਿਖਾ ਰਹੇ ਹਾਂ ਔਰ ਮੈਂ ਬੇਨਤੀ ਕਰਦਾ, ਮੇਰੇ ਨੌਜਵਾਨ ਵੀਰਾਂ ਨੇ ਸਵਾਲ ਕੀਤਾ, ਜਿਹੜੀ ਪ੍ਰਧਾਨ ਮੰਤਰੀ ਸੜਕ ਗ੍ਰਾਮੀਣ ਯੋਜਨਾ ਦੇ ਤਹਿਤ ਆਪਣੀ ਮਾਣਕ ਤੋਂ ਲੈ ਕੇ ਕੰਗਾਂ ਤੱਕ ਸੜਕ ਬਣਨੀ ਆ, ਉਹਦੇ ਵਿੱਚ ਜਿਹੜਾ ਪੁਲ ਬਣਨਾ ਵੇਈਂ ਦੇ ਉੱਤੇ, ਉਹ 11 ਕਰੋੜ ਰੁਪਏ ਦਾ ਟੈਂਡਰ ਉਹਦਾ ਪਾਸ ਹੋ ਚੁੱਕਾ ਵਾ, ਟੈਂਡਰ ਲੱਗ ਕੇ ਉਹਦਾ ਕਲੀਅਰ ਹੋ ਚੁੱਕਾ। ਜਿਹੜਾ ਇਹਨਾਂ ਰੋਡਾਂ ਦਾ ਟੈਂਡਰ ਖੁੱਲ੍ਹਣਾ ਸੀ, ਉਹ 28 ਤਰੀਕ ਨੂੰ ਖੁੱਲ੍ਹਣਾ ਸੀ, ਉਹ ਮੇਰਾ 5 ਦਿਨ ਹੋਰ ਐਕਸਟੈਂਸ਼ਨ ਹੋ ਗਈ ਉਹਦੀ। ਤੇ ਕਿਉਂ ਮੈਨੂੰ ਅਫਸਰਾਂ ਨਾਲ ਚੰਡੀਗੜ੍ਹ ਜਾ ਕੇ ਗੱਲ ਕਰਨ ਦਾ ਮੌਕਾ ਮਿਲਿਆ, ਸਾਡੇ IAS ਅਫਸਰਾਂ ਨਾਲ ਵੀ ਗੱਲ ਕਰਨ ਦਾ ਮੌਕਾ ਮਿਲਿਆ, ਜਿਹੜਾ ਕਿ ਅਸੀਂ ਇਹ ਪ੍ਰੋਜੈਕਟ ਸਾਡਾ ਮਾਰਚ 2000 24 ਦਾ ਪਾਸ ਹੋਇਆ, ਪਾਰਲੀਮੈਂਟ ਇਲੈਕਸ਼ਨ ਤੋਂ ਪਹਿਲਾਂ ਦਾ ਇਹ ਪੂਰੇ ਦੇਸ਼ ਦਾ ਪ੍ਰਧਾਨ ਮੰਤਰੀ ਸੜਕ ਗ੍ਰਾਮੀਣ ਯੋਜਨਾ ਦਾ ਪਾਸ ਹੋਇਆ। ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਇੱਕ ਕੰਸਲਟੈਂਟ ਹਾਇਰ ਕਰਨਾ ਸੀ, ਜਿਹੜਾ ਕਿ ਇੱਕ ਸਾਲ ਨਹੀਂ ਕੀਤਾ। ਜਦੋਂ ਆਹ ਪਿਛਲੇ ਮਾਰਚ ਦੇ ਵਿੱਚ ਸੈਸ਼ਨ ਆਇਆ ਤਾਂ ਮੈਂ ਸੈਸ਼ਨ ਦੇ ਵਿੱਚ ਮੁੱਦਾ ਚੱਕਿਆ ਵੀ ਤੁਸੀਂ ਪ੍ਰਧਾਨ ਮੰਤਰੀ ਸਕੀਮ ਜਿਹੜੀ ਆ ਪੂਰੇ ਪੰਜਾਬ ਨੂੰ ਉਹਦੀਆਂ ਸੜਕਾਂ ਦਾ ਲਾਭ ਮਿਲਣਾ, ਤਾਂ ਤੁਸੀਂ ਇੱਕ ਪੰਜਾਬ ਨੇ ਇੱਕ ਅਫਸਰ ਲਾਉਣਾ, ਉਹਦੀ ਅਸੈਸਮੈਂਟ ਕਰਕੇ ਉਹਦਾ ਰੇਟ ਦੇਣਾ ਵੀ ਪੁਰਾਣੇ ਮਟੀਰੀਅਲ ਕਿੰਨੇ ਦਾ, ਤੇ ਉਹ ਮਟੀਰੀਅਲ ਵਿੱਚ ਐਡਜਸਟਮੈਂਟ ਹੋਣਾ ਸੀ, ਉਸ ਤੋਂ ਬਾਅਦ ਟੈਂਡਰ ਦੀ ਪ੍ਰਕਿਰਿਆ ਸ਼ੁਰੂ ਹੋਣੀ ਸੀ। ਪੰਜਾਬ ਸਰਕਾਰ ਨੇ ਉਹ ਕੰਸਲਟੈਂਟ ਹਾਇਰ ਨਹੀਂ ਕੀਤਾ, ਆਹ ਅਪ੍ਰੈਲ 'ਚ ਆ ਕੇ ਕੀਤਾ। ਉਹਨੇ ਆਪਣੀ ਰਿਪੋਰਟ ਪੇਸ਼ ਕੀਤੀ, ਉਸ ਤੋਂ ਬਾਅਦ ਉਹ ਟੈਂਡਰ ਲੱਗੇ ਤੇ ਜੁਲਾਈ ਦੇ ਵਿੱਚ, 27 ਜੁਲਾਈ ਕਿ 26 ਜੁਲਾਈ ਨੂੰ ਸੈਂਟਰ ਦੀ ਸਰਕਾਰ ਨੇ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਇੱਕ ਚਿੱਠੀ ਕੱਢ ਦਿੱਤੀ ਪੂਰੇ ਦੇਸ਼ ਲਈ ਵੀ ਜਿਹੜੇ ਪ੍ਰੋਜੈਕਟ ਅਜੇ ਤੱਕ ਸ਼ੁਰੂ ਨਹੀਂ ਹੋਏ, ਉਹ ਅੱਗੇ ਉਹਨਾਂ ਨੂੰ ਹਜੇ ਹਾਲ ਦੀ ਘੜੀ ਉਹਨਾਂ ਨੂੰ ਰੋਕ ਦਿੱਤਾ ਜਾਂਦਾ। ਉਹ ਚਿੱਠੀ ਮੇਰੇ ਕੋਲ ਹੈ, ਮੈਂ ਤੁਹਾਨੂੰ WhatsApp ਕਰ ਦਿੰਦਾ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ, ਇਹਦੇ ਤੇ ਲੜਾਈ ਮੈਂ ਚੰਨੀ ਸਾਹਿਬ ਨਾਲ ਰਾਹ 'ਚ ਆਉਂਦਾ ਵੀ ਗੱਲ ਕਰ ਰਿਹਾ ਸੀ ਵੀ ਇਹ ਬਹੁਤ ਅਹਿਮ ਮੁੱਦਾ ਵਾ ਸਾਡੇ ਲਈ। ਸਾਡੀਆਂ ਚਾਰ ਸੜਕਾਂ 62 ਕਿਲੋਮੀਟਰ ਸਾਡੇ ਹਲਕੇ ਦੀਆਂ ਵਾ ਤੇ ਸਾਰੇ ਪਿੰਡ ਜੁੜਨ ਲਈ ਅਸੀਂ ਇਹ ਪ੍ਰੋਗਰਾਮ ਉਲੀਕਿਆ ਸੀ ਵੀ ਵੱਡੀ ਰੋਡ ਬਣ ਜੇ ਤੇ ਸਾਰੇ ਛੋਟੇ ਪਿੰਡ ਉਹਦੇ ਨਾਲ ਜੁੜ ਜਾਣ। ਇਸ ਕਰਕੇ ਰਿਪੇਅਰ ਪ੍ਰੋਗਰਾਮ 'ਚ ਵੀ ਨਹੀਂ ਪਾਈ ਅਫਸਰਾਂ ਨੇ, ਕਿਉਂਕਿ ਇਹਦੇ ਤੇ ਇੱਕ ਦੋ ਪੁਲ ਹੋਰ ਵੀ ਬਣਨੇ, ਜਿੱਥੇ ਵਈਂ ਦੀ ਰਸਤਾ ਰੁੜ੍ਹ ਜਾਂਦਾ, ਉਹ ਵੀ ਪੁਲ ਬਣਨੇ ਆ। ਇਹ ਮਹਾਰਾਜ ਵਾਲੇ ਵਿੱਚ ਦੀ ਹੋ ਕੇ ਅੱਗੇ ਜਾਣੀ ਆ ਕੰਗਾਂ ਨੂੰ। ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਇਹਦੇ ਤੇ ਅਸੀਂ ਪੈਰਵਾਈ ਕਰ ਰਹੇ ਹਾਂ। ਠੀਕ ਹੈ, ਅੱਜ ਸਰਕਾਰ ਆਪਣੀ ਨਹੀਂ, ਮੈਂ ਜਿਸ ਦਿਨ ਇਹ ਤੇ ਆਉਣ ਵਾਲੇ ਸਮੇਂ 'ਚ ਇਹਨੂੰ ਆਪਾਂ ਪੂਰੇ ਜ਼ੋਰ ਸ਼ੋਰ ਨਾਲ ਇਹਨੂੰ ਮੁੱਦਾ ਚੱਕ ਕੇ ਇਹਨੂੰ ਲਾਗੂ ਕਰਾਵਾਂਗੇ।
ਇੱਕ ਚੰਨੀ ਸਾਹਿਬ, ਆਪਣੇ 19 ਚ ਪਾਣੀ ਆਇਆ, ਉਦੋਂ ਮੁਆਵਜ਼ਾ 15,000 ਮਿਲਿਆ।
12,000।
12,000।
12,000।
ਐਤਕੀਂ ਮਿਲਿਆ, 23 ਚ ਮਿਲਿਆ 6800 ਰੁਪਈਆ।
ਉਹ ਵੀ ਨਹੀਂ ਪੂਰਾ।
ਉਹ ਵੀ ਨਹੀਂ ਮਿਲਿਆ ਜੀ।
ਦੇਖੋ, ਜਦੋਂ ਮੈਂ ਮੁੱਖ ਮੰਤਰੀ ਬਣਿਆ, ਬਾਦਲ ਟਾਈਮ ਮਿਲਦਾ ਸੀ 8000, ਮਹਾਰਾਜਾ ਟਾਈਮ ਮਿਲਿਆ 12,000। ਤੇ ਜਦੋਂ ਅਸੀਂ ਮੁੱਖ ਮੰਤਰੀ ਬਣੇ, ਮੈਂ ਬਣਿਆ, ਤਾਂ ਮੁਆਵਜ਼ਾ ਮਿਲਿਆ 17,000।
17,000 ਨਰਮੇ ਦਾ।
ਤੇ ਆਹ ਜਿਹੜਾ ਹੁਣ ਕਹਿੰਦਾ ਜੀ ਮੈਂ ਮੁਰਗੀਆਂ ਦਾ ਵੀ ਦਊਂਗਾ, ਬੱਕਰੀਆਂ ਦਾ ਵੀ ਦਊਂਗਾ, ਇਹਨੇ ਦਿੱਤਾ 6800 ਵੀ ਸਾਰਿਆਂ ਨੂੰ ਨਹੀਂ ਮਿਲਿਆ।
ਨਹੀਂ ਮਿਲਿਆ।
ਤੇ ਅੱਜ ਵੀ ਅਸੀਂ ਮੰਗ ਕਰਦੇ ਹਾਂ।
ਉਹ ਵੀ ਸੈਂਟਰ ਸਰਕਾਰ ਨੇ ਦਿੱਤਾ ਜੀ, ਇਹਨੇ ਕੁਛ ਨਹੀਂ ਦਿੱਤਾ। ਇਹਨੇ ਮੁਰਗੀ ਐਂ ਫੜ ਛੱਡੀ ਹੱਥ 'ਚ।
ਝੂਠੇ ਆ ਬੰਦੇ। ਮੈਂ ਅੱਜ ਵੀ ਮੰਗ ਕਰਦਾ ਕਿ ਭਾਈ, ਕਹਿੰਦਾ ਸੀ ਮੈਂ ਕਿਸਾਨ ਦਾ ਪੁੱਤਰ ਹਾਂ, ਆਹ ਕਿਸਾਨ ਅੱਜ ਡੁੱਬਿਆ ਖੜਾ ਹੈ ਤੇ ਆਹ ਦੇ 50,000 ਰੁਪਏ ਕਿੱਲੇ ਦਾ ਮੁਆਵਜ਼ਾ।
ਨਹੀਂ, ਸੈਂਟਰ ਸਰਕਾਰ ਨੇ ਦਿੱਤਾ ਜੀ।
ਇਹ ਕਹਿੰਦਾ ਸੀ ਅਸੀਂ ਪਹਿਲਾਂ ਹੀ ਦੇ ਦਿਆ ਕਰਾਂਗੇ, ਬਾਅਦ ਚ ਗਰਦੌਰੀ ਹੋਏਗੀ। ਉਹ ਤੂੰ ਪਹਿਲਾਂ ਉਰੇ ਰਾਹਤ ਹੀ ਭੇਜ ਦੇ ਯਾਰ, ਤੂੰ ਦਾਲ ਰੋਟੀ ਉਹ ਭੇਜ ਦੇ ਨਾ ਲੋਕਾਂ ਵਾਸਤੇ।
ਚਾਰਾ ਹੈ ਨਹੀਂ, ਪੱਠਾ ਹੈ ਨਹੀਂ।
ਇਹ ਬੰਦੇ ਗੱਲਾਂ ਕਰਦੇ ਹੋਰ ਹੈ ਤੇ ਇਹਨਾਂ ਦੇ ਕਾਰਨਾਮੇ ਕੋਈ ਚੱਜ ਦੇ ਹੈ ਨਹੀਂ।
2019 ਚ ਹੜ੍ਹ ਆਇਆ ਸੀ ਜੀ, 15 ਦਿਨੀਂ ਖਾਤਿਆਂ 'ਚ 12,000 ਰੁਪਈਆ ਮੁਆਵਜ਼ਾ ਸਾਡੇ ਪੈ ਗਿਆ ਸੀਗਾ 15 ਦਿਨੀਂ। ਤੇ ਇਹ ਮੁਰਗੀ ਦਾ 23 ਚ ਹੜ੍ਹ ਆਇਆ, ਸਾਰੇ ਕੁੱਖ ਨਹੀਂ ਦਿੱਤਾ ਇਹਨਾਂ ਨੇ।
ਐਲਾਨ ਕੀਤਾ ਜਹਾਜ਼ ਵਾਲਾ।
ਧਿਆਨ ਨਾਲ ਜੀ।
ਆ ਥੱਲੇ, ਥੱਲੇ ਧਿਆਨ ਨਾਲ ਜੀ। ਇੱਧਰ ਦੀ।